ਹਾਂਜੀ ਜੀ, ਆਪਾਂ ਡਿਜ਼ਾਈਨ ਵਾਲੇ ਪੌਂਚੇ ਜਿਹੜੇ ਉਹ ਬਣਾ ਰਹੇ ਹਾਂ। ਇਹ ਕਿਸੇ ਦੇ ਆਏ ਸੀ ਪੌਂਚੇ ਸਲਵਾਰ ਦੇ ਬਣਨ ਵਾਸਤੇ। ਜਿਹੜੀ ਇਹ ਮੇਰੀ ਮਸ਼ੀਨ ਆਟੋਮੈਟਿਕ ਵਾਲੀ ਆ। ਹੁਣ ਤੇ ਜਿੰਨੀਆਂ ਮਸ਼ੀਨਾਂ ਆਈਆਂ ਆ ਸਾਰੀਆਂ ਜਿਹੜੀਆਂ ਉਹਨਾਂ ਦੇ ਫੀਚਰ ਜਿਹੜੇ ਚੇਂਜ ਹੋ ਗਏ ਆ। ਇਹ ਮੇਰੀ ਬਹੁਤ ਹੀ ਪੁਰਾਣੀ ਮਸ਼ੀਨ ਹੈ, ਇਹਨੂੰ ਘੱਟੋ ਘੱਟ 21 ਸਾਲ ਹੋ ਗਏ ਆ। ਤੇ ਇਹ ਆਪਾਂ ਤੁਹਾਨੂੰ ਪੌਂਚੇ ਦਿਖਾਉਂਦੇ ਆ ਕਿਸ ਤਰ੍ਹਾਂ ਦੇ ਬਣੇ ਆ। ਹਾਂਜੀ, ਤੁਸੀਂ ਦੇਖੋ ਇਸ ਤਰ੍ਹਾਂ ਦੇ ਪੌਂਚੇ ਬਣ ਰਹੇ ਆ। ਪੌਂਚੇ ਬਣਾਉਣ ਲੱਗੀ ਸੀ, ਇਸ ਕਰਕੇ ਮੈਂ ਕਿਹਾ ਚਲੋ ਇੱਕ ਵੀਡੀਓ ਸ਼ੂਟ ਕਰ ਲੈਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਦੇ ਪੌਂਚੇ ਬਣਦੇ ਆ। ਜੇ ਤੁਹਾਨੂੰ ਮੇਰੇ ਭੈਣ ਭਰਾਵਾਂ ਨੂੰ ਵਧੀਆ ਲੱਗਣ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਵੀ ਲਾਈਕ ਕਰ ਦੇਣਾ। ਤੇ ਆਪਾਂ ਇਹ ਜਿਹੜੀ ਮਸ਼ੀਨ ਹੈ ਆਪਣੇ ਕੋਲ, ਇਹ ਇੰਟਰਲੋਕ ਵੀ ਕਰਦੀ ਆ, ਪੀਕੋ ਵੀ ਕਰਦੀ ਆ। ਮੈਂ ਇਹਦੇ ਨਾਲ ਕਢਾਈ ਵੀ ਕਰ ਲੈਂਦੀ ਆ। ਬਹੁਤ ਜ਼ਿਆਦਾ ਆਪਾਂ ਇਹਨੂੰ ਫਾਸਟ ਨਹੀਂ ਮਸ਼ੀਨ ਨੂੰ ਚਲਾਉਣਾ, ਕਿਉਂਕਿ ਪੌਂਚੇ ਬਣਾਉਂਦੇ ਨਾ ਉੱਦਾਂ ਤਾਂ ਜਿੱਦਾਂ ਮਰਜ਼ੀ ਫਾਸਟ ਚਲਾ ਲਓ, ਪਰ ਜਦੋਂ ਪੌਂਚੇ ਬਣਾਉਂਦੇ ਫਿਰ ਧਾਗਾ ਟੁੱਟੂਗਾ, ਫਿਰ ਉਹ ਪੌਂਚਿਆਂ 'ਤੇ ਬਾਰ-ਬਾਰ ਉਹ ਸਹੀ ਨਹੀਂ ਲੱਗੂਗਾ। ਇਸੇ ਕਰਕੇ ਮੈਂ ਪੌਂਚੇ ਇੱਦਾਂ ਦੇ ਇਸੇ ਤਰ੍ਹਾਂ ਬਣਾਉਂਦੀ ਹਾਂ। ਕਈ ਇੱਕ ਪੌਂਚਾ ਬਣਾ ਕੇ ਫਿਰ ਦੂਸਰਾ ਬਣਾਉਂਦੇ ਆ, ਪਰ ਮੈਂ ਨਾਲ ਦੀ ਨਾਲ ਦੋਨੇ ਹੀ ਪੌਂਚੇ ਬਣਾਉਂਦੀ ਹਾਂ। ਇੱਕ ਪੌਂਚੇ ਦੇ ਵਰਕ ਕਰਕੇ ਦੂਸਰੇ 'ਤੇ ਫਿਰ ਨਾਲ ਹੀ ਜੋੜਨਾ ਉਹਨੂੰ।
ਹਾਂਜੀ ਜੀ, ਆਪਾਂ ਪਹੁੰਚੇ ਆਪਣੇ ਜਿਹੜੇ ਪੂਰੇ ਤਿਆਰ ਹੋ ਗਏ ਆ। ਆਪਾਂ ਤੁਹਾਨੂੰ ਹੁਣ ਦਿਖਾਉਂਦੇ ਇਹਨਾਂ ਨੂੰ। ਬਸ ਲਾਸਟ ਹੀ ਸੀਨ ਆ ਜਿਹੜੀ ਸਕਰੋਲ ਦੀ ਹੁੰਦੀ ਆ, ਉਹ ਆਪਾਂ ਮਾਰ ਰਹੇ ਹਾਂ, ਕਿਉਂਕਿ ਅਗਲੇ ਨੇ ਆਪਾਂ ਨੂੰ ਖੁਦ ਹੀ ਲਗਾ ਕੇ ਦਿੱਤੀ ਸੀਗੀ ਬੁਕਰਮ ਵਗੈਰਾ, ਤੇ ਸਿਰਫ ਆਪਾਂ ਪਹੁੰਚੇ ਹੀ ਬਣਾਉਣੇ ਸੀਗੇ। ਹੋਰ ਆਪਾਂ ਇਹਦਾ ਕੁਛ ਨਹੀਂ ਕਰਨਾ, ਜਿੰਨਾ ਉਹਨਾਂ ਨੇ ਰੱਖਣੇ ਹੋਣਗੇ ਰੱਖ ਲੈਣਗੇ ਜਦੋਂ ਪਹੁੰਚੇ ਇਕੱਲੇ ਬਣਾਉਣ ਲਈ ਆਉਣ। ਤੇ ਇਹ ਤੁਸੀਂ ਦੇਖ ਸਕਦੇ ਹੋ ਜੀ ਜਿਹੜੀ ਲਾਸਟ ਤੇ ਕਿਸ ਤਰ੍ਹਾਂ ਦੇ ਬਣੇ ਆ। ਕਮੈਂਟ 'ਚ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਪਹੁੰਚੇ ਇਹ ਬਣੇ ਹੋਏ। ਧੰਨਵਾਦ ਜੀ।